ਵੇਖੋ, ਸਭ ਤੋਂ ਪਹਿਲਾਂ ਤਾਂ ਸਾਡੇ ਇੱਕ ਨਿੱਕੇ ਜਿਹੇ ਮੈਸੇਜ 'ਤੇ ਸਾਨੂੰ ਸਾਡੀ ਆਸ ਤੋਂ ਵੱਧ ਇਕੱਠ ਹੋਇਆ ਔਰ ਸਾਡੀ ਆਸ ਤੋਂ ਵੱਧ ਵੀ ਮੀਡੀਆ ਸਮੁੱਚਾ ਆ ਗਿਆ। ਇੰਨੀ ਸਾਡੀ ਕਮੇਟੀ ਨੂੰ ਖੁਸ਼ੀ ਹੈ ਇਸ ਚੀਜ਼ ਦੀ। ਉਹ ਸੱਚੇ ਪਾਤਸ਼ਾਹ ਸ਼ੁਕਰਾਨਾ ਕਰਦੇ ਹਾਂ ਅਸੀਂ ਵੀ ਅੱਜ ਐਡੇ ਵੱਡੇ ਇਕੱਠ ਦੇ ਵਿੱਚ ਜਿੰਨੇ ਬੁਲਾਰੇ ਬੋਲੇ, ਸਾਰਿਆਂ ਨੇ ਇੱਕ ਤੋਂ ਇੱਕ ਲੈ ਕੇ ਵਧੀਆ ਦੀ ਵਧੀਆ ਗੱਲਾਂ ਕੀਤੀਆਂ ਔਰ ਹਰ ਇੱਕ ਨੇ ਇਹੀ ਪੱਖ ਰੱਖਿਆ ਵੀ ਇੱਥੇ ਨੰਦੀਸ਼ਾਲਾ ਬਣਾਈ ਜਾਵੇ ਔਰ ਇੱਕ ਸਟੇਡੀਅਮ ਦੀ ਜੋ ਮੰਗ ਉੱਠੀ ਆ ਸਾਡੇ ਬੱਚਿਆਂ ਦੀ, ਉਹ ਅਸੀਂ ਸਾਡੇ ਦਿਲ 'ਚ ਪਹਿਲਾਂ ਸੀ ਪਾਰਕ ਦੀ ਗੱਲ। ਪਾਰਕ ਜੇ ਸਟੇਡੀਅਮ ਬਣ ਜੇ ਵਿੱਚ ਹੀ ਪਾਰਕ ਬਣ ਜਾਂਦਾ ਉਹ ਬਹੁਤ ਅੱਛੀ ਗੱਲ ਹੈ। ਔਰ ਸਾਨੂੰ ਅੱਜ ਇੰਨਾ ਹੌਸਲਾ ਮਿਲਿਆ ਵੀ ਸੱਚੇ ਪਾਤਸ਼ਾਹ ਇਹ ਗੱਲ ਸਿਰੇ ਲੱਗੂਗੀ, ਉਹ ਸਾਨੂੰ ਬੜੀ ਖੁਸ਼ੀ ਹੈ ਇਸ ਦੀ।
ਇਹ ਜਿਹੜਾ ਅੱਜ ਤੁਸੀਂ ਫੈਸਲਾ ਲਿਆ ਹੈਗਾ, ਇਸ ਦੇ ਵਿੱਚ ਕਿੰਨੀ ਜ਼ਮੀਨ ਹੈ ਤੇ ਕਿਸੇ ਕਿੰਨੀ ਜ਼ਮੀਨ ਤੁਸੀਂ ਇਹ ਜਿਹੜੀ ਹੈ ਲੈ ਰਹੇ ਹੋ?
ਇਹ ਜ਼ਮੀਨ ਸਾਡੇ ਕਾਗਜ਼ਾਂ ਮੁਤਾਬਕ ਸਵਾ ਅਠਾਰਾਂ ਕਿੱਲੇ ਜ਼ਮੀਨ ਹੈ। ਸਵੇ ਅਠਾਰਾਂ ਕਿੱਲਿਆਂ 'ਚੋਂ ਹਜੇ ਇਹ ਨਹੀਂ ਸਾਨੂੰ ਪਤਾ ਲੱਗਿਆ ਵੀ ਨਾਲੀ 'ਚ ਕਿੰਨੀ ਹੈ। ਔਰ ਜੋ ਅਸੀਂ ਮਤਾ ਪਾਇਆ ਉਹਦੇ 'ਚ ਪੰਦਰਾਂ ਕਿੱਲੇ ਪੰਦਰਾਂ ਕਿੱਲੇ ਜ਼ਮੀਨ ਹੈਗੀ ਹੈ ਸਾਡੇ ਹਿਸਾਬ ਨਾਲ। ਉਹਦੇ ਵਿੱਚ ਅਸੀਂ ਉੱਥੇ ਮਤਾ ਵੀ ਪਾਤਾ। ਮਤਾ ਜਾਂ ਤਾਂ ਕੱਲ੍ਹ ਚਲਾ ਗਿਆ ਉਹ ਸ਼ੁੱਕਰਵਾਰ ਨੂੰ, ਜਾਂ ਸੋਮਵਾਰ ਐਸ ਡੀ ਐਮ ਕੋਲੋਂ ਮਤਾ ਚਲਾ ਜਾਊਗਾ।
ਇਹ ਜਿਹੜੀ ਗਊਸ਼ਾਲਾ ਕਮੇਟੀ, ਉਹਨਾਂ ਨੇ ਕੋਈ ਸੰਪਰਕ ਹੁਣ ਕਰਿਆ ਜੀ, ਜਦੋਂ ਅੱਜ ਇਕੱਠ ਦਾ ਪਤਾ ਲੱਗਿਆ ਹੋਣਾ ਮੈਸੇਜ ਗੱਲ?
ਇਸ ਤੋਂ ਪਹਿਲਾਂ ਇਸ ਜਗ੍ਹਾ 'ਤੇ ਮੀਟਿੰਗ ਹੋਈ ਸੀ। ਸਤਪਾਲ ਵਰਮਾ ਉਹ ਆਪਣੇ ਆਪ ਨੂੰ ਇਹਦਾ ਇੱਕ ਮੋਢੀ ਕਹਾਉਂਦਾ, ਉਹਨੇ ਕਿਹਾ ਸੀ ਵੀ ਇੱਕ ਹਫ਼ਤੇ ਦੇ ਅੰਦਰ ਮੇਰੀ ਜ਼ਿੰਮੇਵਾਰੀ ਹੈ, ਮੈਂ ਇਹ ਜੋ ਢੱਠੇ ਸਾਰੇ ਇੱਥੋਂ ਅਸੀਂ ਭਜਾ ਦਿਆਂਗੇ, ਅਸੀਂ ਆਪੇ ਲੈ ਜਾਵਾਂਗੇ। ਉਹ ਤੋਂ ਬਾਅਦ ਸਾਡੇ ਭਰਾ ਨੇ ਸੰਪਰਕ ਕਰਿਆ, ਉਹ ਕਹਿੰਦਾ ਵੀ ਐਡੀ ਗੱਲ ਕੀ ਹੈ, ਜੇ ਤੀਹ ਸਾਲ ਲੰਘ ਗਏ ਤੀਹ ਦਿਨ ਹੋਰ ਲੰਘ ਜਾਣਗੇ। ਇਸ ਲਈ ਸਾਨੂੰ ਉਹਨਾਂ 'ਤੇ ਕੋਈ ਵਿਸ਼ਵਾਸ ਨਹੀਂ, ਬੇਵਿਸ਼ਵਾਸੀ ਹੋਈ ਕਮੇਟੀ ਨੂੰ। ਇਸ ਲਈ ਅਸੀਂ ਇੱਕ ਸਰਬ ਸਾਂਝੀ ਅੱਜ ਮੀਟਿੰਗ ਬੁਲਾਈ ਸੀ, ਜਿਹਦਾ ਸਾਨੂੰ ਬਹੁਤ ਹੌਸਲਾ ਮਿਲਿਆ। ਸਾਡੇ ਕੋਲੇ ਨਗਰ ਪੰਚਾਇਤ ਚਿੱਠੀ ਆਈ ਹੈ, ਉਹ ਕੁੱਤਿਆਂ ਦੇ ਮਾਮਲੇ 'ਚ ਵੀ ਕੁੱਤਿਆਂ ਦੀ ਨਸ਼ਬੰਦੀ ਕਰਾਉਣੀ ਹੈ, ਕੁੱਤਿਆਂ ਦੀ ਨਸ਼ਬੰਦੀ ਕਰਾਉਣੀ ਹੈ। ਨਗਰ ਪੰਚਾਇਤ ਨੂੰ ਚਿੱਠੀ ਆਈ ਹੈ ਔਰ ਇੱਕ ਕੁੱਤੇ ਦਾ ਉਹਦਾ ਖਰਚਾ ਲਿਖਿਆ ਦੋ ਹਜ਼ਾਰ ਰੁਪਈਆ। ਅਸੀਂ ਚਾਹੁੰਦੇ ਹਾਂ ਨੰਦੀਸ਼ਾਲਾ ਢੱਠਿਆਂ ਦੇ ਨਾਲ ਇੱਕ ਕਨਾਲ ਦਾ ਵਿੱਚੋਂ ਜਾਂ ਦੋ ਕਨਾਲ ਦਾ ਉਹ ਕੁੱਤਿਆਂ ਵਾਸਤੇ ਵੀ ਅਸੀਂ ਬਣਾਵਾਂਗੇ, ਵੀ ਕੁੱਤੇ ਸਾਰੇ ਵਾਰੇ ਉੱਥੇ ਇਕੱਠੇ ਹੋਣ। ਨਸ਼ਬੰਦੀ ਕਰਨੀ ਡਾਕਟਰ ਨੂੰ ਸੌਖੀ ਹੈ, ਇਹਦੇ ਫੜ ਫੜ ਕੇ ਲਿਆਉਣੇ ਖਰਚੇ ਵੱਧ ਹੋਣਗੇ, ਜਾਂ ਇੱਥੋਂ ਲੈ ਕੇ ਜਾਣਗੇ ਤਾਂ ਖਰਚੇ ਵੱਧ ਹੋਣਗੇ। ਇਸ ਲਈ ਸਾਡੀ ਨਾਲ ਇਹ ਵੀ ਗੱਲ ਨਾਲ ਜੋੜ ਦਿਓ ਵੀ ਢੱਠਿਆਂ ਦਾ ਸਿਸਟਮ ਅੱਜ ਪੈ ਗਿਆ, ਉੱਥੇ ਥੋੜ੍ਹਾ ਜਿਹਾ ਸਾਡਾ ਧਿਆਨ ਨਹੀਂ ਰਿਹਾ ਇਸ ਗੱਲ 'ਤੇ ਵੀ ਕੁੱਤਿਆਂ ਦਾ ਵੀ ਜੁਗਾੜ ਅਸੀਂ ਉੱਥੇ ਕਰਨਾ।